ਸਾਰਿਆਂ ਨੂੰ ਭਾਈ ਬਹੁਤ ਬਹੁਤ ਪਿਆਰ, ਮੇਰੇ ਗੀਤ ਦੇਖਦੇ ਰਿਹਾ ਕਰੋ, ਹੈਂ, ਵਧੀਆ ਦੇਖੀ ਜਾਇਆ ਕਰੋ, ਗਾਹਾਂ ਦੀ ਗਾਹਾਂ ਕਰੀ ਜਾਇਆ ਕਰੋ ਭਾਈ।
ਬੀਬੀ।
ਹਾਂ ਭਾਈ।
ਅੱਜ ਫੇਰ ਕੋਈ ਹੋਰ ਗੀਤ ਸੁਣਾ ਦਿਓ। ਕੀ ਸੁਣਾਓਗੇ, ਸੁਹਾਗ?
ਸੁਹਾਗ ਸੁਣਾ ਦਿੰਦੇ ਭਾਈ, ਜਿਹੜਾ ਆਉਂਦਾ ਮੈਨੂੰ ਕਹਿ ਦਿੰਦੀ ਆ।
ਹਾਂ, ਅੱਛਾ, ਵੀਰ ਦੇ ਵਿਆਹ ਦਾ ਸੁਹਾਗ ਹੈ ਨਾ?
ਹਾਂ।
ਜਿਹੜਾ ਵੀਰ ਦੇ ਵਿਆਹ 'ਚ ਗਾਇਆ ਜਾਂਦਾ, ਉਹ ਸੁਹਾਗ ਗਾ ਲੈਂਦੇ ਆ ਨਾ?
ਉਹ ਸੁਹਾਗ ਗਾ ਲੈਂਦੇ ਆ।
ਇੱਕ ਤੁਸੀਂ ਗਾਉਂਦੇ ਹੁੰਦੇ ਬੀਬੀ, ਚੰਨਣ ਮੰਨਣ ਦੀ ਰਾਤ ਵੀਰਾ ਮੂਹਰੇ ਮੂਹਰੇ ਕਿਉਂ ਵੇ ਫਿਰੇ, ਹੈ ਨਾ?
ਆਹੋ, ਇਹ ਵੀ
ਐਂ ਗਾਉਂਦੇ ਹੁੰਦੇ ਹੋ। ਆਪਾਂ ਉਹੀ ਵਾਲਾ ਗਾ ਦਾਂਗੇ ਨਾ?
ਆਹੋ।
ਹਾਂਜੀ, ਸਾਰੇ ਸਾਡੇ ਚੈਨਲ ਦੇਖਣ ਵਾਲਿਆਂ ਨੂੰ ਬਹੁਤ ਬਹੁਤ ਪਿਆਰ, ਸਤਿਕਾਰ, ਜਿਉਂਦੇ ਵਸਦੇ ਰਹੋ। ਤੁਸੀਂ ਸਾਡੇ ਗੀਤਾਂ ਨੂੰ ਦੇਖਦੇ ਹੋ, ਅੱਗੇ ਅੱਗੇ ਪਹੁੰਚਾਉਂਦੇ ਹੋ ਤੇ ਤੁਹਾਡਾ ਬਹੁਤ ਸਾਰਾ ਸਹਿਯੋਗ ਸਾਨੂੰ ਮਿਲ ਰਿਹਾ ਹੈ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ ਤੇ ਇਸੇ ਤਰ੍ਹਾਂ ਹੀ ਅੱਗੇ ਦੀ ਅੱਗੇ ਸਾਡੇ ਗੀਤਾਂ ਨੂੰ ਭੇਜਦੇ ਰਹੋ। ਜ਼ਰੂਰ ਸ਼ੇਅਰ ਕਰਨਾ ਜੀ, ਸਬਸਕ੍ਰਾਈਬ ਕਰ ਲੈਣਾ ਜੇ ਸਾਡੇ ਚੈਨਲ 'ਤੇ ਤੁਸੀਂ ਪਹਿਲੀ ਵਾਰ ਆਏ ਹੋ। ਤੇ ਇੱਕ ਚੈਨਲ ਸਾਡਾ ਹੋਰ ਚੱਲਦਾ ਹੈ ਜੀ, ਮਹਿਕ ਦੀਆਂ ਤੰਦਾਂ, ਉਹ ਵੀ ਸਬਸਕ੍ਰਾਈਬ ਕਰ ਲੈਣਾ ਜੀ। ਉਹਦਾ ਨਾਮ ਹੈ ਚੈਨਲ ਦਾ ਮਹਿਕ ਦੀਆਂ ਤੰਦਾਂ Nirmal Kaur Nimmi। ਤੇ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਉਸ ਚੈਨਲ ਨੂੰ ਵੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ। ਚਲੋ ਜੀ, ਤੁਹਾਨੂੰ ਹੁਣ ਸੁਣਾਉਂਦੇ ਹਾਂ ਜੀ ਅਸੀਂ ਸੁਹਾਗ।
ਵੀਰਾ ਚੰਨਣ ਮੰਨਣ ਦੀ ਰਾਤ,
ਮੂਹਰੇ ਮੂਹਰੇ ਕਿਉਂ ਫਿਰਦਾ ਵੀਰਾ? ਚੰਨਣ ਮੰਨਣ ਦੀ ਰਾਤ, ਮੂਹਰੇ ਮੂਹਰੇ ਕਿਉਂ ਫਿਰਦਾ? ਬੀਬੀ ਗਿਆ ਸੀ ਸੁਨਿਆਰੇ ਦੇ ਵਾਰ, ਬੰਨੋ ਦੇ ਗਹਿਣਿਆਂ ਨੂੰ। ਬੀਬੀ ਗਿਆ ਸੀ ਸੁਨਿਆਰੇ ਦੇ ਵਾਰ, ਬੰਨੋ ਦੇ ਗਹਿਣਿਆਂ ਨੂੰ।
ਵੀਰਾ
ਗਹਿਣੇ ਕਰਾਵੇ ਤੇਰਾ ਬਾਪ, ਤੈਨੂੰ ਕੀ ਫਿਕਰ ਪਿਆ ਵੀਰਾ? ਗਹਿਣੇ ਕਰਾਵੇ ਤੇਰਾ ਬਾਪ, ਤੈਨੂੰ ਕੀ ਫਿਕਰ ਪਿਆ?
ਵੀਰਾ ਚੰਨਣ ਮੰਨਣ ਦੀ
ਰਾਤ, ਮੂਹਰੇ ਮੂਹਰੇ ਕਿਉਂ ਵੇ ਫਿਰਦਾ ਵੀਰਾ?
ਚੰਨਣ
ਮੰਨਣ ਦੀ ਰਾਤ, ਮੂਹਰੇ ਮੂਹਰੇ ਕਿਉਂ ਫਿਰਦਾ?
ਬੀਬੀ
ਗਿਆ ਸੀ ਬਜਾਜੀ ਦੇ ਵਾਰ, ਬੰਨੋ ਦੇ ਸੂਟਾਂ ਨੂੰ। ਬੀਬੀ ਗਿਆ ਸੀ ਬਜਾਜੀ ਦੇ ਵਾਰ, ਬੰਨੋ ਦੇ ਸੂਟਾਂ ਨੂੰ।
ਵੀਰਾ
ਸੂਟ ਲਿਆਵੇ ਤੇਰਾ ਬਾਪ, ਤੈਨੂੰ ਕੀ ਫਿਕਰ ਪਿਆ ਵੀਰਾ?
ਸੂਟ ਲਿਆਵੇ ਤੇਰਾ
ਬਾਪ, ਤੈਨੂੰ ਕੀ ਫਿਕਰ ਪਿਆ?
ਵੀਰਾ ਚੰਨਣ ਮੰਨਣ ਦੀ ਰਾਤ,
ਮੂਹਰੇ ਮੂਹਰੇ ਕਿਉਂ ਫਿਰਦਾ ਵੀਰਾ? ਚੰਨਣ ਮੰਨਣ ਦੀ ਰਾਤ, ਮੂਹਰੇ ਮੂਹਰੇ ਕਿਉਂ ਫਿਰਦਾ? ਬੀਬੀ ਗਿਆ ਸੀ ਮੋਚੀ ਦੇ ਵਾਰ, ਬੰਨੋ ਦੇ ਜੋੜਿਆਂ ਨੂੰ। ਬੀਬੀ ਗਿਆ ਸੀ ਮੋਚੀ ਦੇ ਵਾਰ, ਬੰਨੋ ਦੇ ਜੋੜਿਆਂ ਨੂੰ।
ਵੀਰਾ
ਜੋੜੇ ਲਿਆਵੇ ਤੇਰਾ ਬਾਪ, ਤੈਨੂੰ ਕੀ ਫਿਕਰ ਪਿਆ ਵੀਰਾ? ਜੋੜੇ ਲਿਆਵੇ ਤੇਰਾ ਬਾਪ, ਤੈਨੂੰ ਕੀ ਫਿਕਰ ਪਿਆ?
ਵੀਰਾ
ਚੰਨਣ ਮੰਨਣ ਦੀ ਰਾਤ, ਮੂਹਰੇ ਮੂਹਰੇ ਕਿਉਂ ਫਿਰਦਾ ਵੀਰਾ? ਚੰਨਣ ਮੰਨਣ ਦੀ ਰਾਤ, ਮੂਹਰੇ ਮੂਹਰੇ ਕਿਉਂ ਫਿਰਦਾ? ਲਓ ਜੀ, ਬੀਬੀ ਨੇ ਆਪਾਂ ਨੂੰ ਬਹੁਤ ਸੋਹਣਾ ਗੀਤ ਸੁਣਾਇਆ ਹੁਣ, ਤੇ ਤੁਸੀਂ ਇਹਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ ਤੇ ਸਬਸਕ੍ਰਾਈਬ ਵੀ ਕਰ ਲੈਣਾ, ਤੇ ਸਾਡੇ ਗੀਤਾਂ ਨੂੰ ਇੱਦਾਂ ਹੀ ਸੁਣਦੇ ਰਹੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰਦੇ ਰਹੋ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ ਜੀ।
ਭਾਈ ਮੈਨੂੰ ਮੇਰੇ ਵੱਲੋਂ ਸਾਰਿਆਂ ਨੂੰ ਭਾਈ ਜਿਹੜੇ ਦੇਖਦੇ ਨੇ, ਬਹੁਤ ਬਹੁਤ ਪਿਆਰ ਭਾਈ। ਦੇਖਦੇ ਰਹੋ ਵਧੀਆ ਬੁੜੀ ਦੇ ਗੀਤਾਂ ਨੂੰ। ਇਹ ਗੀਤ ਨਹੀਂ ਮਿਲਣੇ ਤੁਹਾਨੂੰ।
ਸਹੀ ਗੱਲ ਹੈ।
ਨਹੀਂ ਆਉਣੇ ਭਾਈ ਗੀਤ।
ਬੀਬੀ, ਕਿੰਨੇ ਸੋਹਣੇ ਗੀਤ ਤੁਸੀਂ ਵੀ ਕਿਵੇਂ ਜਾਣਦੇ ਹੋ ਬੀਬੀ, ਹਨਾ?
ਹਾਂ।
ਛੋਟੇ ਹੁੰਦੇ ਗਾਇਆ ਕਰਦੇ ਨਾ?
ਛੋਟੇ ਹੁੰਦੇ ਗਾਉਂਦੇ ਹੁੰਦੇ, ਵਿਆਹਾਂ ਨੂੰ ਗਾਉਂਦੀਆਂ ਹੁੰਦੀਆਂ ਸੀ।
ਹਾਂ, ਗਾਇਆ ਕਰਦੇ ਨਾ ਉਹਦੇ ਵਿਆਹਾਂ ਦੇ ਵਿੱਚ।
ਵਿਆਹਾਂ ਦੇ ਵਿੱਚ ਰਿਵਾਜ ਹੁੰਦੇ ਤੇ।
ਰਿਵਾਜ ਹੁੰਦੇ ਸੀ। ਤਾਂ ਹੀ ਤੁਹਾਡੇ ਹੁਣ ਤੱਕ ਬੀਬੀ ਯਾਦ ਨੇ। ਦੇਖੋ ਵੀ ਨਾ ਤਾਂ ਬੀਬੀ ਤੁਹਾਡੇ ਕੋਲੇ ਪੈਨ, ਨਾ ਤੁਹਾਡੇ ਕੋਲੇ ਕਾਪੀ।
ਨਾ। ਨਾ।
ਹੈ ਨਾ ਤੁਸੀਂ ਲਿਖਦੇ। ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਕਾਪੀ ਪੈਨ ਲੈ ਕੇ ਪਹਿਲਾਂ ਬੈਠਦੀਆਂ ਨੇ, ਫਿਰ ਸਾਹਮਣੇ ਜੇ ਕਿਤੇ ਸਟੇਜ ਤੇ ਵੀ ਗਾਣਾ ਪੈ ਜੇ ਤਾਂ ਵੀ ਕਾਪੀ ਖੋਲ੍ਹ ਕੇ ਜਾਂ ਮੋਬਾਇਲ ਦੇ ਵਿੱਚ ਦੇਖ ਕੇ ਗਾਉਂਦੀਆਂ ਨੇ।
ਦੇਖ ਕੇ ਉਹਦੇ ਮੋਬਾਇਲ 'ਚ ਬੋਲਣਾ ਜਿਹੜਾ, ਉਹ ਵੀ ਅਸੀਂ ਇੱਕਣੇ ਬੋਲਾਂਗੇ। ਕੋਈ ਕਾਪੀ ਨਹੀਂ ਲੈਣੀ, ਕੋਈ ਪੈਨਸਲ ਨਹੀਂ ਲੈਣੀ, ਕੋਈ ਪੈਨ ਨਹੀਂ ਲੈਣਾ।
ਹਾਂ, ਦੇਖ ਬੀਬੀ, ਸਾਰੀ ਉਮਰ ਲੰਘ ਗਈ ਤੁਹਾਡੀ, ਦੇਖ ਹੁਣ ਤੱਕ ਯਾਦ ਪਏ ਨੇ ਤੁਹਾਨੂੰ ਗੀਤ, ਹਨਾ?
ਸਾਡੇ ਸਾਰੇ ਗੀਤ ਯਾਦ ਨੇ।
ਦੇਖ ਨਾ, ਇਹ ਕਮਾਲ ਦੀ ਗੱਲ ਇਹ ਨਹੀਂ, ਇਹ ਕਹਿੰਦੇ ਨੇ ਇਸ ਉਮਰ ਦੇ ਵਿੱਚ ਜਾ ਕੇ ਬੰਦਾ ਭੁੱਲਣ ਲੱਗ ਜਾਂਦਾ ਨਾ।
ਨਾਲੇ ਅਸੀਂ ਅਨਪੜ੍ਹ ਹਾਂ, ਪੜ੍ਹੀਆਂ ਨਹੀਂ ਹੋਈਆਂ।
ਬੀਬੀ, ਅਨਪੜ੍ਹ ਨਹੀਂ ਹੈਗੇ ਤੁਸੀਂ, ਤੁਹਾਡੇ ਕੋਲ ਤਾਂ ਬਹੁਤ ਜ਼ਿਆਦਾ ਗਿਆਨ ਹੈ ਬੀਬੀ। ਤੁਹਾਡੇ ਜਿੰਨਾ ਗਿਆਨ ਸਾਡੇ ਕੋਲੇ ਕਿੱਥੇ ਹੈਗਾ, ਅਸੀਂ ਤਾਂ ਕੁਛ ਵੀ ਨਹੀਂ ਹੈਗੇ।
ਵੀਰ, ਕੁੜੀਆਂ ਨੂੰ ਕੋਈ ਨਹੀਂ ਸੀ ਪੜ੍ਹਾਉਂਦਾ।
ਤੁਹਾਡੇ ਕੋਲ ਤਾਂ ਵੀ ਮੈਨੂੰ ਬਹੁਤ ਹੀ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ ਬੀਬੀ। ਮੈਂ ਤਾਂ ਸੱਚੀ ਬਹੁਤ ਖੁਸ਼ ਹਾਂ ਕਿ ਸਾਡੇ ਘਰ ਦੇ ਵਿੱਚ ਬਜ਼ੁਰਗ ਮਾਤਾ ਨੇ ਤੇ ਇਹਨਾਂ ਦੀ ਸੇਵਾ ਕਰਨ ਦਾ ਵੀ ਮੈਨੂੰ ਮੌਕਾ ਮਿਲਦਾ ਤੇ ਸਾਰਾ ਦਿਨ ਮੈਂ ਬੀਬੀ ਦੇ ਕੋਲੇ ਬੈਠੀ ਰਹਿੰਦੀ ਹਾਂ। ਅਸੀਂ ਸਾਰਾ ਦਿਨ ਅਸੀਂ ਦੁੱਖ ਸੁੱਖ ਦੀਆਂ ਵੀ ਗੱਲਾਂ ਕਰਦੇ ਹਾਂ, ਹੱਸਣ ਖੇਡਣ ਵਾਲੀਆਂ ਵੀ ਗੱਲਾਂ ਕਰਦੇ ਹਾਂ। ਬੀਬੀ ਨੂੰ ਮੈਂ ਖੁਸ਼ ਰੱਖਦੀ ਹਾਂ ਨਾ ਬੀਬੀ?
ਵਧੀਆ ਭਾਈ, ਵਧੀਆ।
ਹਾਂ, ਆਪਾਂ ਬੀਬੀ ਹੈ ਨਾ ਦੇਖੀ ਮਾਵਾਂ ਧੀਆਂ ਵਾਂਗੂ ਰਹਿੰਦੇ ਹਾਂ ਨਾ।
ਜੀ ਲੱਗਦਾ।
ਹਾਂ।
ਤੇਰਾ ਵੀ ਲੱਗਦਾ, ਮੇਰਾ ਵੀ ਲੱਗਦਾ।
ਹਾਂ, ਵੀ ਆਪਣੇ ਘਰ, ਆਪਣਾ ਘਰ ਨਾ ਫਿਰ ਮਤਲਬ ਕਿ ਵਧੀਆ ਲੱਗਦਾ ਹੈਗਾ ਬੰਦੇ ਨੂੰ। ਜੇ ਤੂੰ ਤੂੰ ਮੈਂ ਮੈਂ ਹੋਈ ਜਾਵੇ, ਸਾਰੇ ਲੜੀ ਜਾਣ ਸੱਸਾਂ ਨੂੰਹਾਂ, ਉਹ ਵਧੀਆ ਨਹੀਂ ਲੱਗਦਾ।
ਮੈਂ ਮੂੰਹ ਮਰੋੜ ਕੇ ਬਹਿ ਜਾ, ਤੂੰ ਕਹਿ ਲੈ ਬੈਠੀ ਆ ਬੁੜੀ, ਮੈਨੂੰ ਦੰਦ ਲੱਗ ਗਈ, ਫੇਰ ਕਿੱਥੇ ਜਾਂਦੀ ਹੈ ਗੱਲ?
ਹਾਂ, ਮੈਂ ਤਾਂ ਇਹ ਕਹਿੰਦੀ ਹਾਂ ਵੀ ਜਿਨ੍ਹਾਂ ਦੇ ਘਰ 'ਚ ਬਜ਼ੁਰਗ ਨੇ, ਦੇਖੋ ਜੀ, ਸੇਵਾ ਦਾ ਮੌਕਾ ਮਿਲਿਆ ਹੋਇਆ ਆਪਾਂ ਨੂੰ, ਅਤੇ ਬਜ਼ੁਰਗ ਤਾਂ ਆਪਾਂ ਨੂੰ ਬਹੁਤ ਕੁਛ ਕਹਿ ਵੀ ਸਕਦੇ ਨੇ ਅਤੇ ਇਹਨਾਂ ਦਾ ਹੱਕ ਵੀ ਹੈ। ਦੇਖੋ, ਆਪਾਂ ਨੂੰ ਸਭ ਕੁਛ ਮਿਲਿਆ ਇਹਨਾਂ ਕੋਲੋਂ ਅਤੇ ਇਸ ਕਰਕੇ ਆਪਾਂ ਨੂੰ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਆਪਣਾ ਹੱਕ ਹੈ ਇਹ ਸੇਵਾ ਕਰਨ ਦਾ। ਆਪਾਂ ਇਹਨਾਂ ਦੇ ਧੀ ਪੁੱਤ ਆਂਗੇ। ਇਹ ਆਪਣੇ ਬਜ਼ੁਰਗ ਮਾਂ ਬਾਪ ਨੇ, ਆਪਣੇ ਘਰੇ ਰੱਬ ਦਾ ਹੀ ਰੂਪ ਨੇ ਇਹ। ਆਪਾਂ ਕਰਮਾਂ ਵਾਲੇ ਹਾਂ, ਭਾਗਾਂ ਵਾਲੇ ਹਾਂ ਕਿ ਆਪਣੇ ਘਰ ਦੇ ਵਿੱਚ ਬਜ਼ੁਰਗ ਨੇ। ਬੀਬੀ, ਤੁਹਾਨੂੰ ਤਾਂ ਦੇਖ ਮੈਂ ਸਾਰੀਆਂ ਚੀਜ਼ਾਂ ਬਣਾ ਕੇ ਦੇ ਦਿੰਦੀ ਹਾਂ ਨਾ।
ਹਾਂ। ਹਾਂ ਭਾਈ, ਸਾਰੀਆਂ ਦਿੰਦੀ ਹਾਂ।
ਹਾਂ, ਤੁਹਾਡਾ ਕਿਉਂਕਿ ਜਿਵੇਂ ਬੱਚਾ ਮੰਗਦਾ ਹੁੰਦਾ ਨਾ ਕੋਈ ਚੀਜ਼ ਖਾਣ ਨੂੰ, ਇਸ ਤਰ੍ਹਾਂ ਹੀ ਮਤਲਬ ਤੁਸੀਂ ਹੋਗੇ ਦੇਖਣਾ, ਤੁਹਾਡਾ ਦਿਲ ਕਰਦਾ ਖਾਣ ਨੂੰ ਨਾ।
ਜੀ ਕਰਦਾ, ਹਾਂ।
ਜਿਹੜੀ ਚੀਜ਼ ਨੂੰ ਜੀਅ ਕਰੇ ਫਿਰ ਉਹੀ ਬਣਾ ਕੇ ਦੇਣੀ ਚਾਹੀਦੀ ਹੈ।
ਫਿਰ ਮੈਂ ਤਾਂ ਫਿਰ ਦਿੰਦੀ ਵੀ ਉਹੀ ਆ, ਮੰਗਦੀ ਆ ਜਿਹੜੀ, ਉਹੀ ਚੀਜ਼ ਦਿੰਦੀ ਆ।
ਤੁਸੀਂ ਨੇ ਦੇਖ ਹੁਣ ਉਹ ਮੱਕੀ ਦੀ ਰੋਟੀ ਚੂਰ ਕੇ ਕਿਹਾ ਸੀ ਨਾ?
ਹਾਂ।
ਵੀ ਰਾਤ ਦੀ ਰੋਟੀ।
ਰਾਤ ਦੀ ਰੋਟੀ ਅਸੀਂ ਆਥਣੇ ਪਕਾ ਕੇ ਰੱਖ ਲੈਂਦੇ ਤੇ ਤੜਕੇ ਚੂਰ ਕੇ ਖਾਂਦੀ ਆ, ਦੁੱਧ 'ਚ ਦਹੀਂ ਪਾ ਲੈਣਾ, ਵਿੱਚ ਮੱਖਣੀ ਪਾ ਲੈਣੀ। ਉਹ ਖਾਂਦੇ ਸੀ।
ਹਾਂ, ਫਿਰ ਅੱਜ ਮੈਂ ਵੀ ਇਹੀ ਚੂਰ ਕੇ ਦਿੱਤੀ ਆ ਤੁਹਾਨੂੰ।
ਅੱਜ ਫੇਰ ਖਾਧੀ ਆ ਭਾਈ।
ਭਾਈ, ਇੰਨੀ ਸਵਾਦ ਬੀਬੀ ਰੋਟੀ ਉਹ, ਬਹੁਤ ਟੇਸਟੀ। ਮੈਂ ਵੀ ਚੂਰ ਕੇ ਖਾਧੀ ਫਿਰ ਤੁਹਾਡੀ ਰੀਸ ਦੇ ਵਿੱਚ। ਮੈਂ ਵੀ ਦਹੀਂ ਇੱਕ ਕੌਲੀ ਪਾ ਲਈ।
ਫੇਰ?
ਤੇ ਅੱਧਾ ਗਲਾਸ ਦੁੱਧ ਦਾ ਪਾ ਲਿਆ।
ਦੁੱਧ ਦਾ ਪਾ ਲਿਆ।
ਵਿੱਚ ਥੋੜ੍ਹੀ ਜਿਹੀ ਮਤਲਬ ਕਿ ਮੱਖਣੀ ਜਿਹੜੀ ਆਪਣੇ ਹੁੰਦੀ ਹੈ ਜਿਹੀ ਜਿਹੀ, ਪਰ ਉਹੀ ਪਾ ਲਈ ਹੈ ਨਾ ਥੋੜ੍ਹੀ ਜਿਹੀ ਕੁ।
ਮਲਾਈ ਦੀ।
ਤੇ ਥੋੜ੍ਹੀ ਜਿਹੀ ਮੈਂ ਕਾਲੀ ਮਿਰਚ ਵੀ ਪਾ ਲਈ ਵਿੱਚ।
ਇਹਦਾ ਵਧੀਆ ਸਮਾਂ।
ਤੇ ਅੱਧਾ ਕੁ ਚਮਚਾ ਨਮਕ ਦਾ ਵੀ ਪਾ ਲਿਆ। ਹਾਏ, ਇੰਨੀ ਸਵਾਦ ਬਣੀ ਨਾ, ਬਸ ਪੁੱਛੋ ਨਾ।
ਫਿਰ ਤਾਂ ਇਹ ਨੂਣ ਪਾ ਲਿਆ ਵਿੱਚ, ਹਨਾ?
ਹਾਂ, ਤੁਸੀਂ ਲੂਣ ਪਵਾਇਆ ਨਹੀਂ ਸੀ, ਮੈਂ ਲੂਣ ਵਾਲੀ ਖਾਧੀ ਹੈ, ਲੂਣ ਤੇ ਕਾਲੀ ਮਿਰਚ।
ਇਹ ਵੀ ਦੇਖਾਂਗੇ ਇੱਕ ਦਿਨ। ਨਾ ਹੋਰ ਫਿਰ ਹੁਣ ਇਹ ਵੀ ਖਾ ਕੇ ਦੇਖੂੰ, ਲੂਣ ਤੇ ਕਾਲੀ ਮਿਰਚ।
ਠੀਕ ਹੈ।
ਹਾਂ।
ਸਹੀ ਗੱਲ ਹੈ, ਤੁਸੀਂ ਤਾਂ ਰੱਬ ਦਾ ਰੂਪ ਹੁੰਦੇ ਹੋ ਬੀਬੀ।
ਇਹ ਵੀ ਹੁਣ ਜਮਾਂ ਦਾ ਜੀ ਨਹੀਂ ਰੱਖਣਾ ਮੈਂ।
ਹਾਂ, ਨਾ ਸਾਰੀ ਚੀਜ਼ ਵੀ ਤੁਹਾਨੂੰ ਜਿਹੜੀ ਚੀਜ਼ ਨੂੰ ਮੈਂ ਤੁਹਾਨੂੰ ਕਿਹਾ ਵੀ ਹੋਇਆ, ਦੇਖੋ ਜਿਹੜੀ ਚੀਜ਼ ਨੂੰ ਜੀਅ ਕਰਦਾ ਉਹੀ ਖਾਇਆ ਕਰੋ।
ਨਾ ਭਾਈ, ਮਿਲਦੀ ਆ ਉਹੀ।
ਹੁਣ ਫਿਰ ਮੈਂ ਥੋੜ੍ਹੀ ਥੋੜ੍ਹੀ ਚੀਜ਼ ਤੁਹਾਡੀ ਹਰ ਇੱਕ ਮੂੰਹ 'ਚ ਪਾਉਂਦੀ ਹੀ ਰਹਿੰਦੀ ਹਾਂ।
ਪਾਉਂਦੀ ਆ ਭਾਈ, ਪਾਉਂਦੀ ਆ, ਸੱਚੀ ਗੱਲ।
ਜਦੋਂ ਵੀ ਪਰਿਵਾਰ ਨੇ ਖਾਣੀ ਹੈ ਕੋਈ ਵੀ ਚੀਜ਼, ਭਾਵੇਂ ਜੀ ਤੁਹਾਡੇ ਤੋਂ ਚੱਬੀ ਜਾਵੇ, ਭਾਵੇਂ ਨਾ ਚੱਬੀ ਜਾਵੇ, ਪਰ ਮੈਂ ਪੀਸ ਕੇ ਦੇ ਦਿੰਦੀ ਹਾਂ ਤੁਹਾਨੂੰ।
ਚੂਰ ਕੇ ਕੋਈ ਚੀਜ਼ ਬਾਹਰੋਂ ਆਵੇ, ਗੁਰਦੁਆਰੇ ਜਾਵੇ, ਤਾਂ ਵੀ ਉਹ ਮੇਰੇ ਲਿਆ ਕੇ ਮੂੰਹ 'ਚ ਪਾਉਂਦੀ ਆ।
ਹਾਂ, ਚੱਲ ਮੈਂ ਆਪੇ ਤਾਂ ਪਾ ਦਿੰਦੀ ਹਾਂ ਤੁਹਾਡੇ ਮੂੰਹ ਦੇ ਵਿੱਚ ਵੀ ਚੱਲ ਤੁਸੀਂ ਪਾਠ ਕਰਦੇ ਹੁੰਦੇ ਹੋ ਨਾ, ਵੀ ਹੱਥ ਜੂਠੇ ਹੋਣਗੇ।
ਬਈ ਘੜੇ ਘੜੇ ਹੱਥ ਧੋਣੇ।
ਹਾਂ, ਵੀ ਹੱਥ ਧੋਵੋਗੇ ਤੁਸੀਂ, ਠੰਡੇ ਹੋ ਜਾਣਗੇ, ਤਾਂ ਕਰਕੇ ਮੈਂ ਤੁਹਾਡੇ ਮੂੰਹ 'ਚ ਹੀ ਪਾ ਜਾਂਦੀ ਹਾਂ।
ਪਾ ਦਿੰਦੀ ਆ ਭਾਈ।
ਹਾਂ, ਮੈਂ ਆਪੇ ਖਵਾ ਜਾਂਦੀ ਹਾਂ ਫਿਰ, ਮੈਨੂੰ ਐਂ ਹੁੰਦਾ।
ਮੂੰਹ 'ਚ ਕੇਲਾ ਖਵਾਇਆ, ਕਿਹੜੀ ਖਵਾ ਦੂ ਨੂੰਹ ਕੇਲਾ? ਸੱਸ ਨੂੰ ਕੋਈ ਖਵਾ ਦੂ ਕੇਲਾ?
ਫਿਰ ਐਂ ਹੁੰਦਾ ਵੀ ਚੱਲ ਆਪੇ ਖਵਾ ਦਿੰਦੇ ਹਾਂ, ਚੱਲ ਕੋਈ ਨਾ।